ਨਹੀਂ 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 ਸਰ, ਅੱਛਾ ਤੁਸੀਂ ਦੱਸੋ, ਕੋਈ ਪੋਲੀਟੀਕਲ ਗੱਲ ਹੈ ਇਹਦੇ ਚ? ਇਹਦੇ ਚ ਨਾ ਨਾ, no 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 sir, sir sir ਪਾਰਦਰਸ਼ਤਾ ਨੂੰ ਪੂਰੀ ਤਰ੍ਹਾਂ ਸਮਝੋ, ਗੱਲ ਸਮਝ ਦਿਓ। ਅੱਛਾ, ਉਹਦੇ ਚ ਇੱਕ ਸਭ ਤੋਂ ਵੱਡੀ ਸਮੱਸਿਆ, ਜੇਕਰ ਮਾਲਵਾ ਕਰਨਾਲ ਨਿਕਲਦੀ ਹੈ ਤਾਂ ਉਹਦਾ ਜਿਹੜਾ ਪਾਣੀ ਹੈ ਉਹ ਲਿਫਟ ਹੋਏ ਤੋਂ ਬਿਨਾਂ ਜਾ ਨਹੀਂ ਸਕਦਾ, ਕਿਉਂਕਿ ਜਿਹੜਾ ਪਾਸਾ ਚੜ੍ਹਦੇ ਵਾਲਾ, ਜੇਕਰ ਨਿਕਲਦੀ ਹੈ ਤਾਂ ਉਹ ਪਾਣੀ ਜਿਹੜਾ ਉਹ ਲਿਫਟ ਹੋ ਕੇ ਜਾਣਾ ਜ਼ਰੂਰੀ ਹੈ। ਜੇਕਰ ਲਿਫਟ ਹੋ ਕੇ ਜਾਊਗਾ, ਦੋ ਹਜ਼ਾਰ ਕਿਊਸਸ ਪਾਣੀ ਚੱਕਿਆ ਜਾਊਗਾ, ਤਾਂ ਉਹਦਾ ਜਿਹੜਾ ਬਿਜਲੀ ਦਾ ਪ੍ਰਬੰਧ ਕਿਵੇਂ ਕਰਕੇ ਦਿਓਗੇ? ਸਰ ਮੇਰੀ ਗੱਲ ਨੂੰ ਪਲੀਜ਼, ਹਾਂ ਹਾਂ, ਪੰਜ ਸੱਤ ਮਿੰਟ ਦਿਓ, ਕਿਉਂਕਿ ਸਾਡੀ ਜ਼ਿੰਦਗੀ ਦਾ ਸਵਾਲ ਆ ਇਹ ਵੀ ਜੇਕਰ ਉਹ ਦਿੱਤੀ ਗਈ ਤਾਂ ਉਹਦੇ ਉੱਤੇ ਮੋਟਰਾਂ ਦੇ ਉੱਪਰ ਜਿਹੜੇ ਉਹਦਾ ਬਿਜਲੀ ਦਾ ਕੀ ਪ੍ਰੋਸੀਜਰ ਹੋਊਗਾ, ਕੀ ਉਹਦੇ ਤੇ ਸੋਲਰ ਲੱਗਣਗੇ ਜਾਂ ਉਹ ਫ੍ਰੀ ਕੀਤੀ ਜਾਊਗੀ, ਏਪੀ 'ਚ ਸ਼ਾਮਲ ਕੀਤੀ ਜਾਊਗੀ? ਦੂਸਰੀ ਗੱਲ, ਜਿਹੜੇ ਜਿਹੜੇ ਤੁਸੀਂ ਅਕਵਾਇਰ ਕਰਨੀ ਆ, ਭੁੱਲਰ ਪਿੰਡ ਦੀ ਉੱਨੀ ਏਕੜ ਕੀਤੀ, ਮੇਰੇ ਪਿੰਡ ਦੀ ਦਸ ਏਕੜ ਜ਼ਮੀਨ ਅਕਵਾਇਰ ਕੀਤੀ, ਇਹ ਇੱਥੇ ਇੰਨੇ ਸੱਜਣ ਬੈਠੇ ਨੇ, ਨਹਿਰ ਦੇ ਨਾਲ ਪੰਜਾਹ ਲੱਖ ਰੁਪਈਆ ਪਲੱਸ ਪ੍ਰਤੀ ਏਕੜ ਰੇਟ ਹੈ, ਸਰਕਾਰ ਨੇ ਦੇਣਾ ਕਲੈਕਟਰ ਰੇਟ ਤੋਂ ਚੌਥਾ ਹਿੱਸਾ, ਦਸ ਲੱਖ ਪਚਵੰਜਾ ਹਜ਼ਾਰ ਰੁਪਈਆ ਕਲੈਕਟਰ ਰੇਟ ਆ ਇਹਨਾਂ ਜ਼ਮੀਨਾਂ ਦਾ, ਚੌਥਾ ਹਿੱਸਾ ਬਿਆਲੀ ਲੱਖ ਕੁਛ ਪਰਸੈਂਟ ਆ ਗਿਆ। ਪੰਜਾਹ ਲੱਖ ਨੂੰ ਸਾਡੀ ਮਾਰਕੀਟ ਵੈਲਿਊ ਬਿਆਲੀ ਲੱਖ ਨੂੰ ਕਿਵੇਂ ਦੇ ਦਿਆਂਗੇ? ਨਹੀਂ ਦੇ ਸਕਦਾ। ਉੱਥੇ ਵੀ ਇਹ ਸਭ ਤੋਂ ਧਿਆਨ ਦੇਣ ਯੋਗ ਗੱਲ ਹੈ, ਕਿਉਂਕਿ ਤੁਸੀਂ ਸਾਡੇ ਇੱਕ ਮਾਪੇ ਬਣ ਕੇ ਆਏ ਹੋ, ਸਾਡੀ ਗੱਲ ਨੂੰ ਲਿਜਾ ਕੇ ਤੁਸੀਂ ਉਹਨਾਂ ਨੂੰ ਦੇਣਾ। ਉੱਥੇ ਘੱਟੋ ਘੱਟ ਕਰੋੜ ਤੋਂ ਪਲੱਸ ਜ਼ਮੀਨ ਦਾ ਰੇਟ ਹੋਣਾ ਚਾਹੀਦਾ ਜੇਕਰ ਨਿਕਲੂਗੀ ਨਹਿਰ। ਦੂਸਰੀ ਗੱਲ, ਜਿਹੜੇ ਕੋਠੇ ਨੇ ਜਾਂ ਬੋਰ ਨੇ, ਚਾਹੇ ਉਹ ਰਾਜਸਥਾਨ ਫੀਡਰ ਦੇ ਰਕਬੇ 'ਚ ਲੱਗੇ ਹੋਣ, ਪਰ ਕੋਠਿਆਂ ਤੇ ਬੋਰਾਂ ਦੁਆਰਾ ਜਿਹੜਾ ਜਿਣਸ ਪੈਦਾ ਕਰਕੇ ਦਿੱਤਾ, ਚੌਲ ਪੈਦਾ ਕਰਕੇ ਦਿੱਤਾ ਸੀ, ਦੇਸ਼ ਦੇ ਜਨਤਾ ਨੂੰ ਦਿੱਤਾ, ਉਹਦੇ 'ਚ ਸਾਡਾ ਪਰਸਨਲ ਜਿਹੜਾ ਹੈਗਾ ਕੋਈ ਉਹਦੇ 'ਚ ਸਵਾਰਥ ਨਹੀਂਗਾ। ਉਹਦਾ ਜਿਹੜਾ ਬੋਰਾਂ ਦਾ ਤੇ ਪਾਣੀਆਂ ਦਾ ਤੇ ਕੋਠੇ ਦਾ ਮਸਲੇ ਦਾ ਹੱਲ ਹੋਣਾ ਚਾਹੀਦਾ। ਦੂਸਰੀ ਗੱਲ, ਨਿਸ਼ਾਨਦੇਹੀ। ਹੁਣ ਮੈਨੂੰ ਦੱਸੋ ਕਿ ਤੁਸੀਂ ਨਿਸ਼ਾਨਦੇਹੀ ਕਰ ਗਏ, ਛਪੈਦਿਆਂ ਤੇ ਨੰਬਰ ਲਾ ਕੇ ਵੀ ਭਾਈ ਇੱਥੋਂ ਤੱਕ ਸਰਕਾਰ ਦੀ ਆ ਗਈ। ਹੁਣ ਜਿਹੜੇ ਜੱਟ ਦੀ ਜ਼ਮੀਨ ਆ ਗਈ, ਮੰਨ ਲਓ ਕਿ ਉਹਦੇ ਕੋਲੇ ਦੋ ਕਿੱਲੇ ਜ਼ਮੀਨ ਦੇ ਆ, ਵਿੱਚੋਂ ਚਾਰ ਕਨਾਲਾਂ ਆ ਗਈਆਂ ਆ, ਸਾਡੇ ਤਹਿਸੀਲਦਾਰ ਸਾਹਿਬ ਬੈਠੇ ਆ, ਨਿਸ਼ਾਨਦੇਹੀ ਕਰਾਉਣੀ ਹੋਵੇ ਤਾਂ ਤੀਹ ਹਜ਼ਾਰ ਰੁਪਈਆ ਇੱਕ ਨਿਸ਼ਾਨਦੇਹੀ ਦਾ ਲੱਗਦਾ ਲੱਗਦਾ ਨਾ? ਪਹਿਲਾਂ ਨਿਸ਼ਾਨਦੇਹੀ ਕਿਸਾਨ ਦੀ ਕਰਕੇ ਦਿਓ ਵੀ ਨਿਸ਼ਾਨਦੇਹੀ ਹੋਵੇ, ਕਿਸਾਨ ਦੀ ਜ਼ਮੀਨ ਪੂਰੀ ਹੋਵੇ ਪਹਿਲਾਂ, ਫੇਰ ਦੱਸੇ ਸਰਕਾਰ ਵੀ ਸਾਡੀ ਜ਼ਮੀਨ ਇੱਥੇ ਆ, ਕਿਸਾਨ ਦੀ ਇੱਥੇ ਆ। ਠੀਕ ਆ ਜੀ। ਉਸ ਤੋਂ ਬਾਅਦ ਜਿਹੜੀ ਲੰਬਾਈ ਚੜਾਈ ਦੀ ਜਿਹੜੀ ਗੱਲ ਤੁਹਾਨੂੰ ਦੱਸੀ ਆ, ਉਹ ਪਹਿਲਾਂ ਇੱਥੇ ਕਲੀਅਰ ਕਰਿਓ, ਉਸ ਤੋਂ ਬਾਅਦ ਮੇਰੇ ਕੋਲ ਸਵਾਲ ਨੇ ਜਾਂ ਜਨਤਾ ਦੇ ਨੇ, ਉਹ ਵੀ ਹੋ ਜਾਣਗੇ। ਫਿਰ ਇੱਕ ਵੱਡਾ ਇਸ਼ੂ ਜਿਹੜਾ ਹੈਗਾ ਪਬਲਿਕ ਦੇ ਵਿੱਚ ਆ ਕੇ ਆ ਰਿਹਾ ਕਿ ਬੁੱਢੇ ਨਾਲੇ ਦਾ ਪਾਣੀ ਆਊਗਾ, ਉਹਦੇ ਉੱਪਰ ਜਿਹੜਾ ਹੈਗਾ ਸਾਨੂੰ ਦੱਸਿਆ ਜਾਵੇ। ਫਿਰ ਇੱਥੇ ਜਿਹੜੀਆਂ ਜਦੋਂ ਰਾਜਸਥਾਨ ਸਰਕਾਰ ਨੇ ਜ਼ਮੀਨਾਂ ਅਕਵਾਇਰ ਕੀਤੀਆਂ ਸੀ ਤੇ ਉਸ ਤੋਂ ਬਾਅਦ ਕਿਸੇ ਨੇ ਤਿੰਨ ਸੌ ਨੂੰ, ਕਿਸੇ ਨੇ ਸੱਤ ਸੌ ਨੂੰ ਜ਼ਮੀਨਾਂ ਭੱਠੇ ਦੀਆਂ ਖਰੀਦੀਆਂ।
ਭੱਠੇ ਦੀਆਂ ਜ਼ਮੀਨਾਂ ਨੂੰ ਰਸਤਾ ਜਿਹੜਾ ਹੈਗਾ ਉਹ ਪਰੜੀ ਦੁਆਰਾ। ਕੀ ਜਿਹੜਾ ਹੈਗਾ ਜੇਕਰ ਨਹਿਰ ਨਿਕਲਦੀ ਆ, ਸਰਕਾਰ ਪੁਲ ਬਣਾ ਕੇ ਦੇਊ ਕਿ ਪਰੜੀ ਰਾਹੀਂ ਜਿਹੜਾ ਰਸਤਾ ਦੇਊ? ਇਹ ਵੱਡੇ ਇਸ਼ੂ ਹੋ ਗਏ। ਉਸ ਤੋਂ ਬਾਅਦ ਜਿਹੜੀ ਮਜ਼ਦੂਰਾਂ ਦੀ ਗੱਲ ਆ, ਉਹਨਾਂ ਦੇ ਭਾਈਚਾਰੇ ਨੇ ਕਹਿਤੀ ਆ, ਉਹ ਮੰਨਣਯੋਗ ਆ। ਅੱਛਾ, ਉਸ ਤੋਂ ਅਗਾਂਹ ਇੱਕ ਹੋਰ ਗੱਲ ਆਉਂਦੀ ਆ, ਉਹ ਆਉਂਦੀ ਆ ਸਾਂਝੇ ਖਾਤੇ ਦੀ। ਆ ਇੱਥੇ ਮੱਘਰ ਸਿੰਘ ਹੋਰੀ ਮੰਨ ਲਓ ਚਾਰ ਪਰਿਵਾਰ ਆ, ਇੱਕ ਨੂੰ ਵੰਡ ਆ ਗਈ, ਉਹ ਜ਼ਮੀਨ ਦੇ ਪੈਸੇ ਪਾਉਣੇ ਆ ਸਾਂਝੇ ਖਾਤੇ 'ਚ, ਯਾਨੀ ਕਿ ਸਾਰਿਆਂ ਨੂੰ। ਇਹਦੇ ਤੇ ਡਿਸਟ੍ਰਿਕਟ ਮੈਜਿਸਟ੍ਰੇਟ ਦੀ ਡਿਊਟੀ ਹੋਵੇ, ਤਹਿਸੀਲਦਾਰ ਦੀ ਡਿਊਟੀ ਹੋਵੇ, ਉਹਨਾਂ ਤੋਂ ਜਿਹੜੇ ਐਫੀਡੇਵਿਟ ਲੈ ਕੇ ਇੱਕ ਖਾਤੇ 'ਚ ਪੈਸੇ ਆਉਣ। ਇਹ ਤਾਂ ਜਿਹੜੀਆਂ ਮੁੱਢਲੀਆਂ ਚਾਰ ਕੁ ਚਿੰਤਾਵਾਂ ਨੇ। ਇਸ ਤੋਂ ਵੱਡੀ ਇੱਕ ਖਾਸ ਚਿੰਤਾ ਕਿ ਜਦੋਂ ਸਾਨੂੰ ਪਾਣੀ ਦੀ ਜ਼ਰੂਰਤ ਹੁੰਦੀ ਆ, ਅਸੀਂ ਉਦੋਂ ਲਿਫਟ ਪੰਪ ਵਰਤਦੇ ਆ, ਠੀਕ ਆ ਨਾ? ਉਦੋਂ ਵਰਤਦੇ ਆ ਨਾ। ਅੱਛਾ, ਏਰੀਆ ਸਾਡਾ ਹੈਗਾ ਸੇਮ ਵਾਲਾ, ਇੱਕ ਪਾਣੀ ਲਾ ਕੇ ਕਣਕ ਨੂੰ ਤੇ ਅਸੀਂ ਜਿਹੜੀ ਫਸਲ ਪਾਲ ਲੈਂਦੇ ਆ ਕਣਕ ਦੀ, ਦੂਜਾ ਪਾਣੀ ਸਾਡੇ ਲੱਗਦਾ ਨਹੀਂਗਾ। ਦੂਜਾ ਲੱਗ ਗਿਆ ਤਾਂ ਜਿਹੜੀ ਉਹਦੀ ਐਵਰੇਜ ਆ ਉਹ ਵੀਹ ਕੁਆਂਟਲ ਤੋਂ ਦਸ ਕੁਆਂਟਲ ਆ ਜਾਂਦੀ ਹੈ ਕਣਕ ਦੀ। ਹੁਣ ਸਾਨੂੰ ਇਹ ਦੱਸੋ, ਇੱਕ ਇੱਕ ਕਾਨੂੰਨ ਆ ਕਿ ਕਾਨੂੰਨ ਦੇ ਤਹਿਤ ਅਸੀਂ ਮੋਘਾ ਬੰਦ ਨਹੀਂ ਕਰ ਸਕਦੇ। ਆ ਪਟਵਾਰੀ ਬੈਠੇ ਆ, ਸਾਰੇ ਬੈਠੇ ਆ, ਤੁਸੀਂ ਪੁੱਛ ਲਿਓ ਜੇ ਤਾਂ ਆਪਣੀ ਆ, ਚਲੋ ਚੱਲੀ ਜਾਂਦਾ ਕੰਮ। ਕਾਨੂੰਨ ਦੇ ਤਹਿਤ ਮੋਘਾ ਬੰਦਾ ਬੰਦ ਨਹੀਂ ਕਰ ਸਕਦਾ, ਸੀਜ਼ਨ ਕੋਈ ਮਰਜ਼ੀ ਹੋਵੇ। ਤੁਸੀਂ ਦੋ ਹਜ਼ਾਰ ਕਿਊਸਸ ਦੀ ਸਾਨੂੰ ਨਹਿਰ ਦੇਤੀ, ਉਹਦੇ ਵਿੱਚ ਗਾ ਕੀ ਹੋਣਾ? ਗੱਲ ਨੂੰ ਇੱਕ ਮਿੰਟ 'ਚ ਮੈਂ ਸਮਾਪਤੀ ਕਰ ਦਿੰਦਾ, ਬਹੁਤਾ ਸਮਾਂ ਨਹੀਂ ਲੈਂਦਾ, ਜਾਂ ਮੇਰੀਆਂ ਗੱਲਾਂ ਦੇ ਵਿੱਚ ਜੇ ਨਾ ਤੰਤ ਹੋਇਆ ਤਾਂ ਵੀ ਤੁਸੀਂ ਕਹਿ ਦਿਓ। ਉਹਦੇ ਵਿੱਚ ਹੋਣਾ ਕੀ ਹੈ ਕਿ ਏਰੀਏ ਦੇ ਵਿੱਚ ਵਾਧਾ ਕੀਤਾ ਜਾਣਾ ਵੀ ਇੰਨੇ ਲੱਖ ਹੈਕਟੇਅਰ ਜ਼ਮੀਨ ਨੂੰ ਮਾਲਵਾ ਦੇ ਨਾਲ ਪਾਣੀ ਦਿੱਤਾ ਹੋਣਾ ਨਾ ਜੀ। ਅੱਛਾ, ਇੱਕ ਮਿਆਦਦਾਰ ਆਉਂਦੀ ਆ ਅੰਗਰੇਜ਼ਾਂ ਦੇ ਸਮੇਂ ਦੀ ਵੀ, ਸੌਰੀ ਮੈਂ ਨਾ ਹੋਵੇ ਤਾਂ ਬਰਾੜ ਸਾਹਿਬ, ਤਿੰਨ ਕੁ ਕਿਊਸਸ ਦਿੰਦੇ ਆ ਸੌ ਏਕੜ ਨੂੰ ਕਿ ਹਜ਼ਾਰ ਏਕੜ ਨੂੰ? ਇੱਕ ਹਜ਼ਾਰ ਏਕੜ ਨੂੰ ਤਿੰਨ ਕਿਊਸਸ ਪਾਣੀ ਦਿੱਤਾ ਜਾਂਦਾ। ਤਿੰਨ ਕਿਊਸਸ ਦੇ ਨਾਲ ਇੱਕ ਵਾਰੀ ਵੀ ਕਿਸਾਨ ਦੀ ਸਿੰਚਾਈ ਨਹੀਂ ਹੁੰਦੀ। ਗੱਲਾਂ ਉੱਥੇ ਕਰ ਦੇਣੀਆਂ ਕਿ ਅਸੀਂ ਸਿੰਚਾਈ ਦੇ ਵਾਸਤੇ ਪਾਣੀ ਬਫਰ ਕਰਤਾ। ਇੱਕ ਹਜ਼ਾਰ ਏਕੜ ਨੂੰ ਤਿੰਨ ਕਿਊਸਸ ਪਾਣੀ ਦੇ ਨਾਲ ਇੱਕ ਵਾਰੀ ਵਾਰੀ ਨਹੀਂ ਲੱਗਦੀ। ਪਹਿਲੀ ਗੱਲ ਤਾਂ ਪਾਣੀ ਜਿਹੜਾ ਹੈਗਾ ਉਹਦੇ 'ਚ ਵਾਧਾ ਕੀਤਾ ਜਾਵੇ। ਦੂਸਰੀ ਗੱਲ ਵੀ ਜਦੋਂ ਕਣਕ ਦਾ ਸੀਜ਼ਨ ਆ ਗਿਆ, ਜਿਹੜਾ ਇਹਦਾ ਐਂਡ ਪੁਆਇੰਟ ਹੋਊਗਾ, ਕੀ ਇਹ ਪਾਣੀ ਬਫਰ ਹੋਇਆ ਰਾਜਸਥਾਨ ਜਾਊ? ਇਹ ਸਾਡੀਆਂ ਚਿੰਤਾਵਾਂ ਨੇ ਵੀ ਤੁਸੀਂ ਦੱਸੋ ਵੀ ਕੀ ਉਹ ਜਿਹੜਾ ਐਂਡ ਹੋਊਗਾ, ਕੀ ਉਹ ਰਾਜਸਥਾਨ ਜਾਊ, ਜਾਂ ਜਦੋਂ ਅਸੀਂ ਉਹ ਲਿਫਟ ਪੰਪ ਅਸੀਂ ਕਣਕ ਦੇ ਸੀਜ਼ਨ 'ਚ ਬੰਦ ਕਰਾਂਗੇ ਉਹ ਓਵਰ ਤਾਂ ਨਹੀਂ ਹੁੰਦੀ? ਔਰ ਲਾਸਟ ਦੇ ਵਿੱਚ ਇੱਕ ਹੋਰ ਜਿਹੜਾ ਹੈਗਾ ਗੰਭੀਰ ਵਿਸ਼ਾ ਕਿ ਤੁਸੀਂ ਦੱਸਿਆ ਕਿ ਕਿੰਨੇ ਫੁੱਟ ਦੀ ਚੌੜਾਈ ਦੱਸੀ ਸੀ?
ਕਰੀਬ ਸੱਤਰ ਤੋਂ ਅੱਸੀ ਦੀ ਗੱਲ ਹੋ ਰਹੀ ਹੈ।
ਤਕਰੀਬ ਸੱਤਰ ਤੋਂ ਅੱਸੀ ਹਰੀਕੇ ਫੁੱਟ ਤੋਂ ਚੱਲਣੀ ਆ। ਡੂੰਘਾਈ ਅੱਛਾ, ਹੁਣ ਇੱਕ ਗੱਲ ਟੈਕਨੀਕਲੀ ਆ ਕਿ ਚੌਦਾਂ ਫੁੱਟ ਚੌੜਾਈ ਡੂੰਘਾਈ ਕਰਤੀ, ਸੱਤਰ ਫੁੱਟ ਚੌੜੀ ਕਰਤੀ। ਜੇਕਰ ਹੋ ਸਕੇ, ਇਹ ਟੈਕਨੀਕਲੀ ਗੱਲ ਹੈ ਵੀ ਪਾਣੀ ਲਿਫਟ ਪੰਪ ਰਾਹੀਂ ਜਾਊਗਾ, ਇਹ ਹੰਡਰਡ ਇਨ ਇੱਕ ਪਰਸੈਂਟ ਸ਼ੋਰ ਆ। ਤੁਹਾਡਾ ਮਹਿਕਮਾ ਵੀ ਇਸ ਗੱਲ ਨੂੰ ਮੰਨੂਗਾ, ਕਿਉਂਕਿ ਕ੍ਰਿਸ਼ਨ ਕੁਮਾਰ ਜੀ ਨਾਲ ਮੇਰੀਆਂ ਮੀਟਿੰਗਾਂ ਹੋਈਆਂ ਇਸ ਵਿਸ਼ੇ ਦੇ ਉੱਪਰ ਬਹੁਤ ਜ਼ਿਆਦਾ। ਜਿਹੜਾ ਪਾਣੀ ਸੱਤਰ ਤੋਂ ਅੱਸੀ ਫੁੱਟ ਚੌੜੀ ਜਗ੍ਹਾ ਤੁਸੀਂ ਲੈ ਕੇ ਜਾਣੀ ਆ, ਹੁਣ ਤਾਂ ਕੋਠਿਆਂ ਤੇ ਬੀਜ ਰਹੇ ਆ ਚਾਈਨਾ ਵਾਲੇ ਜਿਹੜੀਆਂ ਸਬਜ਼ੀਆਂ, ਤੇ ਆਪਾਂ ਨੂੰ ਮਜਬੂਰ ਹੋ ਜਾਂਗੇ ਕਿਉਂਕਿ ਪੋਪੂਲੇਸ਼ਨ ਵੱਧ ਰਹੀ ਆ, ਜਿਹੜੀ ਤੁਸੀਂ ਸਟਾਰਟਿੰਗ ਦੇ ਵਿੱਚ ਗੱਲ ਕਹੀ ਸਰ। ਜੇਕਰ ਤੁਸੀਂ ਉਹਨੂੰ ਪੱਚੀ ਤੋਂ ਤੀਹ ਫੁੱਟ ਡੂੰਘੀ ਕਰੋ, ਨਹਿਰ ਨੂੰ ਪੱਚੀ ਤੋਂ ਤੀਹ ਫੁੱਟ ਡੂੰਘੀ ਕਰੋ, ਏਰੀਆ ਘਟਾਓ। ਹੋ ਸਕਦਾ ਕਿ ਰਾਜਸਥਾਨ ਤੋਂ ਜਿਹੜਾ ਤੁਸੀਂ ਲੀਜ ਦੇ ਉੱਪਰ ਜਗ੍ਹਾ ਲੈਣੀ ਆ, ਉਹਦੇ ਵਿੱਚ ਦੀ ਨਹਿਰ ਨਿਕਲ ਜੇ। ਇਹ ਜਿਹੜੀਆਂ ਜਿੰਨੀਆਂ ਵੀ ਟੈਕਨੀਕਲੀ ਗੱਲਾਂ ਨੇ ਨਾ, ਉਹਨਾਂ ਦਾ ਸਾਨੂੰ ਜਵਾਬ ਦੇ ਕੇ ਜਾਇਓ। ਰਹੀ ਗੱਲ ਜਿਹੜੀ ਤੁਸੀਂ ਗੱਲ ਇੱਕ ਲਾਸਟ ਫੇਰ ਰਹਿ ਗਈ, ਗੱਲ ਚੋਂ ਗੱਲ ਨਿਕਲ ਜਾਂਦੀ ਹੈ ਵੀ ਜਿਹੜੀ ਤੁਸੀਂ ਕਿਹਾ ਵੀ ਕੋਈ ਸਾਡੇ ਕੋਲ ਆਇਆ। ਅਸੀਂ ਮੰਦਿਰ ਦੇ ਵਿੱਚ ਖੜੇ ਆ, ਅਸੀਂ ਮੰਦਿਰ ਨੂੰ ਵੀ ਓਨਾ ਮੰਨਦੇ ਆ, ਅਸੀਂ ਗੁਰਦੁਆਰਾ ਸਾਹਿਬ ਨੂੰ ਵੀ ਓਨਾ ਮੰਨਦੇ ਆ, ਅਸੀਂ ਮਸਜਿਦ ਨੂੰ ਵੀ ਓਨਾ ਮੰਨਦੇ ਆ। ਸਾਡੇ ਪਿੰਡ ਥਾਂਦੇ ਵਾਲੇ ਦੇ ਵਿੱਚ ਆ ਤਿੰਨ ਚਾਰ ਨੌਜਵਾਨ ਬੈਠੇ ਆ, ਕੋਈ ਵੀ ਇਨਸਾਨ ਨਹੀਂ ਆਇਆ ਸਾਡੇ ਵਾਸਤੇ ਇਹ ਹਾਮੀ ਭਰਾਉਣ ਨੂੰ। ਆ ਜਿਹੜਾ ਤੁਹਾਡਾ ਇਕੱਠ ਆ ਨਾ, ਇਹ ਹਾਮੀ ਭਰੀ ਜਾਣੀ ਆ, ਤਾਂ ਜੋ ਜਦੋਂ ਮੇਰੇ ਵਰਗਾ ਬੰਦਾ ਹਾਈ ਕੋਰਟ ਜਾਂ ਮੈਂ ਸੁਪਰੀਮ ਕੋਰਟ ਦੇ ਵਿੱਚ ਧੱਕੇ ਖਾਦੇ ਹੋਏ ਨੇ, ਪੈਂਤੀ ਸਾਲਾਂ 'ਚ ਅਸੀਂ ਸੁਪਰੀਮ ਕੋਰਟ ਦਾ ਮੂੰਹ ਵੇਖਿਆ, ਉੱਥੇ ਇਹ ਸਬੂਤ ਦੇ ਤੌਰ ਤੇ ਪੇਸ਼ ਹੋਣੇ ਆ ਜੱਜ ਦੇ ਡਬਲ ਬੈਂਚ ਦੇ ਟੇਬਲ ਤੇ ਵੀ ਭਾਈ ਤੁਹਾਡੀ ਤਾਂ ਸਹਿਮਤੀ ਸੀਗੀ, ਆ ਮੁਲਾਜ਼ਮ ਆਏ ਸੀ, ਸਹਿਮਤੀ ਤੁਸੀਂ ਕੀਤੀ ਆ, ਤੁਸੀਂ ਕੱਢਤੀ, ਤੁਸੀਂ ਕੌਣ ਹੁੰਦੇ ਆ ਚਾਰ ਬੰਦੇ ਰੋਕਣ ਵਾਲੇ? ਵੀ ਕਹਿਣ ਤੋਂ ਭਾਵ ਆ ਵੀ ਭਾਈ ਤੁਹਾਡੇ ਮੁਲਾਜ਼ਮ ਸਾਡੇ ਕੋਲੇ ਨਹੀਂ ਆਏ। ਤੇ ਕਈ ਵਾਰੀ ਇਹ ਹੁੰਦਾ ਵੀ ਦੋ ਪਹਿਲੂ ਆ, ਆ ਨਹਿਰ ਨਿਕਲ ਰਹੀ ਆ, ਤੁਹਾਡਾ ਟੇਬਲ ਨਹਿਰ ਆ, ਨਹਿਰ ਤੋਂ ਪਰਲੇ ਪਾਸੇ ਕੁਲਦੀਪ ਵਾਲੀ ਸਾਈਡ ਉਹ ਪੀੜਤ ਪਰਿਵਾਰ ਆ, ਆ ਨਹਿਰ ਤੋਂ ਇੱਧਰ ਹੈਗੇ ਆ ਮੇਰੇ ਵਰਗੇ, ਜਿਵੇਂ ਉਹ ਬਾਪੂ ਬੈਠਾ। ਹੁਣ ਬਾਪੂ ਨੇ ਆਪਦੇ ਦੁੱਖ ਦੱਸਣੇ ਆ ਤੇ ਸਾਈਨ ਕਰਾ ਲਏ ਇੱਧਰਲਿਆਂ ਤੋਂ, ਫੋਟੋਆਂ ਕਰਾ ਲਈਆਂ ਇੱਧਰਲਿਆਂ ਤੋਂ, ਕਿਉਂਕਿ ਅਸੀਂ ਨਿੱਕੀ ਨਿੱਕੀ ਬਰੀਕੀ ਨੂੰ ਜਾਣਦੇ ਆ। ਅਸੀਂ ਜਦੋਂ ਬੰਦਾ ਬੋਲਦਾ ਅਸੀਂ ਉਹਦੀ ਅੱਖ ਪੜ੍ਹ ਲੈਂਦੇ ਹਾਂ, ਸਾਨੂੰ ਪਤਾ ਲੱਗ ਜਾਂਦਾ ਢਿੱਡ 'ਚ ਕਿੰਨਾ ਕੁਛ ਆ। ਸਾਡੀਆਂ ਬੇਨਤੀਆਂ ਨੇ ਆ, ਜਿਹੜੇ ਮੇਰੇ ਸਵਾਲ ਨੇ ਇਹਨਾਂ ਨੂੰ ਨੋਟ ਕੀਤਾ ਜਾਵੇ, ਇਹਨਾਂ ਦੀ ਜਵਾਬਦੇਹੀ ਹੋਵੇ, ਔਰ ਉਸ ਤੋਂ ਬਾਅਦ ਜਿਹੜੀ ਕੋਈ ਪ੍ਰਪੋਜ਼ਲ ਹੋਣੀ ਆ ਤੁਹਾਡੀ ਹੋਵੇ। ਔਰ ਲਾਸਟ ਦੇ ਵਿੱਚ ਜੇਕਰ ਕਿਸੇ ਕਿਸਮ ਦਾ Farmer ਦੇ ਨਾਲ ਧੱਕਾ ਹੁੰਦਾ ਤਾਂ ਸਾਡਾ ਹਰਾ ਪਰਨਾ ਖੜਾ ਜਾਊਗਾ, ਤਾਂ ਸਾਰਾ ਕੁਝ ਹੋਊਗਾ। ਸੋ ਬਹੁਤ ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਮੇਰੇ ਪਰਵਿਊ ਜਿਹੜੀ ਗੱਲ ਆਉਂਦੀ ਹੈ, ਇਹਨਾਂ ਦੇ ਮੈਂ ਜ਼ਰੂਰ ਉਹਨਾਂ ਚਿੰਤਾਵਾਂ ਦੇ ਸਵਾਲ ਦੇ ਜਵਾਬ ਦੇ ਦੇਵਾਂ। ਛੋਟੀ ਛੋਟੀ ਗੱਲਾਂ ਹੈਗੀਆਂ। ਪਹਿਲੀ ਗੱਲ ਜਿਹਦੇ ਵਾਸਤੇ ਇਹਨਾਂ ਨੂੰ ਥੋੜਾ ਜਿਹਾ ਇਹ ਹੋਇਆ ਕਿ ਪਿੰਡ ਥਾਂਡੇ ਵਾਲੀ ਵਿੱਚ ਕੋਈ ਨਹੀਂ ਗਿਆ।
ਹੂੰ
ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਜਿਹੜੇ ਫਸਟ ਫੇਜ਼ ਵਿੱਚ ਜਿੱਥੇ ਰਕਬੇ ਜ਼ਿਆਦਾ ਸਨ, ਉੱਥੇ ਸਾਡੀ ਟੀਮਾਂ ਗਈਆਂ ਹੈਗੀਆਂ ਸਰਵੇ ਵਾਸਤੇ, because ਉੱਥੇ ਜ਼ਿਆਦਾ ਵੱਡਾ ਮਸਲਾ ਹੈਗਾ, ਰਾਈਟ? ਤੇ ਪੈਰਲਲ ਦੋ ਤਿੰਨ ਥਾਵਾਂ ਦੇ ਉੱਤੇ ਸਾਡੇ ਯੂਨੀਵਰਸਿਟੀ ਦੇ ਪ੍ਰੋਫੈਸਰ ਸਾਹਿਬਾਨ, ਉਹ ਛੋਟੀ ਟੀਮ ਹੈਗੀ, ਬੱਚਿਆਂ ਦੇ ਦਾਖਲੇ ਹੈਗੇ, ਕਲਾਸਾਂ ਹੈਗੀਆਂ, ਪੇਪਰ ਹੈਗੇ, ਰਾਈਟ? ਅਸੀਂ ਸਿਰਫ ਐਸਆਈ ਏਜੰਸੀ, ਫੁੱਲ ਟਾਈਮ ਸਾਡਾ ਕੰਮ ਨਹੀਂ ਹੈ। ਇਹ ਸਿਰਫ ਸਾਡੀ ਇੱਕ ਕੰਸਲਟੈਂਸੀ ਹੈ, ਇੱਕ ਛੋਟਾ ਇੱਕ ਅ, ਜਿੱਥੇ ਸਾਨੂੰ ਮੋਹਲਤ ਮਿਲੇ ਉੱਥੇ ਅਸੀਂ ਕੰਮ ਕਰ ਸਕਦੇ ਹਾਂ। ਪਰ ਫਿਰ ਵੀ ਸਰਕਾਰ ਬਾਰ-ਬਾਰ ਅਨਾਉਂਸਮੈਂਟ ਕਰ ਰਹੀ ਸੀ ਕਿ ਬਜਟ ਵਿੱਚ ਆ ਗਿਆ, ਉਹਦੇ ਕਰਕੇ ਅਸੀਂ ਕਲਾਸਾਂ ਨੂੰ ਛੱਡ ਕੇ ਸਭ ਕੁਝ ਕਰਕੇ ਤੁਰੇ ਹੈਗੇ, ਵੀਕਐਂਡਸ ਵਿੱਚ ਆ ਰਹੇ ਸੀਗੇ।